ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ, ਬਹੁਤ ਸਾਰੇ ਵੀਰਾਂ ਭੈਣਾਂ ਦੇ ਸਵਾਲ ਨੇ ਜੋ ਕਿ ਸਾਡੇ WhatsApp ਤੇ ਉੱਤੇ ਵੀ ਆਉਂਦੇ ਰਹਿੰਦੇ ਨੇ। ਅਸੀਂ ਤੁਹਾਨੂੰ ਉਹਨਾਂ ਦੀ ਜਾਣਕਾਰੀ ਜਿਹੜੀ ਹੈ ਆਪਣੀ ਵੀਡੀਓ ਰਾਹੀਂ ਦਿੰਦੇ ਰਹਿੰਦੇ ਹਾਂ। ਅੱਜ ਇੱਕ ਹੋਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਸਾਨੂੰ ਮਿਲੀ ਹੈ। ਅਸੀਂ ਇਹ ਅਪਡੇਟਾਂ ਤੁਹਾਨੂੰ ਤਾਂ ਹੀ ਦਿੰਦੇ ਹਾਂ ਕਿਉਂਕਿ ਸਾਡੇ ਜਿਹੜੇ ਆਲੇ ਦੁਆਲੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਨ ਵਾਲੇ ਲਾਈਨਮੈਨ ਜਿਹੜੇ ਨੇ, ਪਿੰਡਾਂ ਦੇ ਵਿੱਚ ਜਿਹੜੇ ਰਿਪੇਅਰਿੰਗ ਦਾ ਕੰਮ ਕਰਦੇ ਨੇ, ਉਹਨਾਂ ਤੋਂ ਅਸੀਂ ਇਹ ਜਾਣਕਾਰੀ ਸਾਰੀ ਇਕੱਠੀ ਕਰਦੇ ਰਹਿੰਦੇ ਹਾਂ ਅਤੇ ਇਹ ਅਪਡੇਟ ਤੁਹਾਨੂੰ ਅਸੀਂ ਤਾਂ ਹੀ ਨਿੱਤ ਦੇ ਨਵੀਂ ਤੋਂ ਨਵੀਂ ਦੇ ਦਿੰਦੇ ਹਾਂ ਕਿਉਂਕਿ ਅਸੀਂ ਉਹਨਾਂ ਤੋਂ ਵੱਧ ਤੋਂ ਵੱਧ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਗੱਲ ਅਪਡੇਟ ਦੀ ਕਰਾਂਗੇ। ਕਈ ਥਾਵਾਂ 'ਤੇ ਤਾਂ ਬਰਸਾਤ ਜਿਹੜੀ ਆ ਹੋ ਚੁੱਕੀ ਹੈ ਅਤੇ ਕਈ ਇਲਾਕੇ ਜਿਹੜੇ ਨੇ ਹਾਲੇ ਵੀ ਬਰਸਾਤ ਤੋਂ ਸੱਖਣੇ ਨੇ ਅਤੇ ਉੱਥੇ ਜਿਹੜੀ ਗਰਮੀ ਹੈ ਉਹਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਹੈ। ਉਹਦੇ ਕਾਰਨ ਜਿਹੜੇ ਏਸੀ ਕੂਲਰ ਵੱਧ ਤੋਂ ਵੱਧ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਚਲਾਏ ਜਾ ਰਹੇ ਨੇ, ਉਹਨਾਂ ਕਾਰਨ ਜਿਹੜਾ ਬਿਜਲੀ ਦਾ ਬਿੱਲ ਵੀ ਜ਼ਿਆਦਾ ਆ ਰਿਹਾ ਹੈ। ਸੋ ਅਪਡੇਟ ਕੀ ਹੈ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜੇਕਰ ਤੁਹਾਨੂੰ ਵੀ ਆ ਰਹੀ ਹੈ ਇਹ ਮੁਸ਼ਕਿਲ ਬਿਜਲੀ ਦੇ ਮੀਟਰ ਸੰਬੰਧੀ, ਤਾਂ ਹੁਣ ਤੁਸੀਂ ਇਹਦਾ ਇੱਕ ਹੱਲ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਘਰ ਦਾ ਜਾਂ ਦੁਕਾਨ ਦਾ ਮੀਟਰ ਜ਼ਿਆਦਾ ਚੱਲ ਰਿਹਾ ਹੈ, ਜੇਕਰ ਤੁਸੀਂ ਸਾਰੀ ਪਾਵਰ ਜਿਹੜੀ ਹੈ ਆਪਣੇ ਘਰ ਦੀ ਬੰਦ ਕਰ ਦਿੰਦੇ ਹੋ ਤਾਂ ਵੀ ਜਿਹੜਾ ਮੀਟਰ ਹੈ ਉਹ ਚੱਲਦਾ ਰਹਿੰਦਾ ਹੈ। ਇਹ ਤੁਸੀਂ ਹੁਣ ਕਿਵੇਂ ਚੈੱਕ ਕਰੋਗੇ? ਜਿਹੜਾ ਤੁਹਾਡੇ ਘਰ ਦੇ ਵਿੱਚ ਮੇਨ ਸਵਿੱਚ ਲੱਗਿਆ ਹੁੰਦਾ ਹੈ, ਜਿੱਥੇ ਹੁੰਦੀ ਹੈ, ਉਹ ਜਿਹੜਾ ਤੁਸੀਂ ਇੱਕ ਵਾਰੀ ਆਫ ਕਰ ਦੇਣਾ ਹੈ, LT switch off ਕਰ ਦੇਣਾ ਹੈ, ਜਿਹਨੂੰ ਕਿ ਤੁਸੀਂ ਮੇਨ ਸਵਿੱਚ ਵੀ ਕਹਿੰਦੇ ਹੋ। ਮੇਨ ਸਵਿੱਚ ਬੰਦ ਕਰਕੇ ਤੁਸੀਂ ਆਪਣਾ ਮੀਟਰ ਚੈੱਕ ਕਰਨਾ ਹੈ। ਜੇਕਰ ਤਾਂ ਉਹਦੇ ਵਿੱਚ ਲਗਾਈ ਹੋਈ LED trip ਕਰਦੀ ਹੈ ਤਾਂ ਫਿਰ ਵੀ ਹੋ ਸਕਦਾ ਤੁਹਾਡਾ ਮੀਟਰ ਜਿਹੜਾ ਉਹ ਆਪਣੇ ਆਪ ਚੱਲਦਾ ਹੋਵੇ। ਇਸ ਤਰ੍ਹਾਂ ਤੁਹਾਨੂੰ ਪਤਾ ਲੱਗ ਜਾਏਗਾ ਜਿਹੜਾ ਸਾਡਾ ਮੀਟਰ ਹੈ ਉਹਦੇ ਵਿੱਚ ਕੋਈ ਨੁਕਸ ਹੈ ਅਤੇ PSPCL ਮਹਿਕਮਾ ਜਿਹੜਾ ਉਹਨੂੰ ਲੈਬੋਰਟਰੀ ਦੇ ਵਿੱਚ ਚੈੱਕ ਕਰਵਾਏਗਾ ਲਿਜਾ ਕੇ। ਜਦੋਂ ਤੁਸੀਂ ਮੇਨ ਸਵਿੱਚ ਬੰਦ ਕਰਕੇ ਆਪਣਾ ਮੀਟਰ ਚੈੱਕ ਕਰ ਲੈਂਦੇ ਹੋ ਅਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਮੀਟਰ ਜਿਹੜਾ ਆਪਣੇ ਆਪ ਚੱਲ ਰਿਹਾ ਹੈ। ਇਸ ਤੋਂ ਬਾਅਦ ਤੁਸੀਂ PSPCL ਦਫ਼ਤਰ ਦੇ ਵਿੱਚ ਜਾ ਕੇ ਇੱਕ ਐਪਲੀਕੇਸ਼ਨ ਦੇਣੀ ਹੈ ਕਿ ਸਾਡਾ ਮੀਟਰ ਜਿਹੜਾ ਉਹ ਆਪਣੇ ਆਪ ਚੱਲ ਰਿਹਾ ਹੈ।
ਜਿਸ ਨੂੰ ਚੈੱਕ ਕਰਕੇ ਜਾਂ ਰਿਪੇਅਰ ਕਰਕੇ ਠੀਕ ਕੀਤਾ ਜਾਵੇ, ਇਸ ਦੀ ਥਾਂ ਜਾਂ ਸਾਨੂੰ ਨਵਾਂ ਮੀਟਰ ਲਗਾ ਕੇ ਦਿੱਤਾ ਜਾਵੇ। ਸੋ ਇਹ ਐਪਲੀਕੇਸ਼ਨ ਦੇ ਕੇ ਤੁਸੀਂ ਜਿਹੜਾ ਆਪਣਾ ਮੀਟਰ ਹੈ ਉਹ ਚੇਂਜ ਕਰਵਾ ਸਕਦੇ ਹੋ। ਸੋ ਉਮੀਦ ਕਰਦੇ ਹਾਂ ਅੱਜ ਦੀ ਅਪਡੇਟ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਹੋਰ ਵੀ ਕੋਈ PSPCL ਦਾ ਜਾਂ ਰਾਸ਼ਨ ਕਾਰਡ ਜਾਂ ਆਧਾਰ ਕਾਰਡ, ਪੈਨ ਕਾਰਡ ਜਾਂ ਕੋਈ ਵੀ ਸਰਕਾਰੀ ਸਕੀਮ ਬਾਰੇ ਜਾਣਕਾਰੀ ਤੁਸੀਂ ਲੈਣੀ ਹੈ ਜਾਂ ਫਿਰ ਗੌਰਮੈਂਟ ਜੋਬ ਦਾ ਤੁਸੀਂ ਇੰਤਜ਼ਾਰ ਕਰਦੇ ਹੋ, ਤਾਂ ਅਸੀਂ ਅਪਡੇਟਾਂ ਆਪਣੇ ਚੈਨਲ ਦੇ ਉੱਤੇ ਨਿੱਤ ਦਿਨ ਲੈ ਕੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਇਸ ਤਰ੍ਹਾਂ ਦੀਆਂ ਅਪਡੇਟਾਂ ਹੋਰ ਵੀ ਅਸੀਂ ਤੁਹਾਡੇ ਲਈ ਨਿੱਤ ਦਿਨ ਲੈ ਕੇ ਆਉਂਦੇ ਰਹਾਂਗੇ। ਸੋ ਦਿਓ ਇਜਾਜ਼ਤ, ਧੰਨਵਾਦ।